ਮੈਂ ਬਟਾਲਾ ਤੋਂ ਆਈ ਹਾਂ, ਮੇਰਾ ਨਾਮ ਨਵਜੋਤ ਹੈ।
क्या कहना चाहोगे, आज अमृत वेले से गुरु घर में संगਤਾਂ आ रही है, कैसा लग रहा है?
ਹਾਂਜੀ, ਬਹੁਤ ਅੱਛਾ ਲੱਗ ਰਿਹਾ, ਅੰਦਰ ਬਹੁਤ ਜ਼ਿਆਦਾ ਅੱਛਾ ਲੱਗਦਾ ਜਾ ਕੇ। ਅਸੀਂ ਸਾਨੂੰ ਟਾਈਮ ਲੱਗ ਗਿਆ, ਪਰ ਅਸੀਂ ਆਰਾਮ ਨਾਲ ਮੱਥਾ ਟੇਕ ਕੇ ਆਏ ਹਾਂ ਔਰ ਮੈਂ ਸਾਰਿਆਂ ਨੂੰ ਕਹਿੰਦੀ ਕਿ ਆਓ ਔਰ ਬਹੁਤ ਜ਼ਿਆਦਾ ਮਨ ਤੁਹਾਡਾ ਖੁਸ਼ ਹੁੰਦਾ ਹੈ ਆ ਕੇ।
ਹਾਂਜੀ, ਜੇ ਗੱਲ ਕਰੀਏ ਫਲਾਵਰਾਂ ਦੀ, ਇਹਨਾਂ ਦਾ ਕਿਹੋ ਤੁਹਾਨੂੰ ਕਿਹੋ?
ਬਹੁਤ ਸੋਹਣੇ ਲੱਗੇ, ਬਹੁਤ ਜ਼ਿਆਦਾ ਸੋਹਣੇ ਆ। ਮੈਨੂੰ ਤਾਂ ਇੱਕ ਕਿਸੇ ਨੇ ਦੇ ਵੀ ਦਿੱਤਾ, ਮੈਂ ਆਪਣੇ ਕੋਲ ਰੱਖਿਆ ਹੋਇਆ। ਬਹੁਤ ਅੱਛੇ ਹੈ, ਬਹੁਤ ਸੋਹਣੀ ਹੈ।
ਕਿੰਨੇ ਕਿੰਨੇ ਭਾਗਾਂ ਵਾਲੇ ਸਮਝਦੇ ਹੋ ਸ਼੍ਰੀ ਗੁਰੂ ਗ੍ਰੰਥ
ਬਹੁਤ ਜ਼ਿਆਦਾ, ਸੀਰੀਅਸਲੀ ਬਹੁਤ ਜ਼ਿਆਦਾ। ਮੈਂ ਆ, ਮਤਲਬ ਮੈਂ ਸਵੇਰ ਦੀ ਸੋਚ ਰਹੀ ਸੀ ਕਿ ਮੈਂ ਜਾਣਾ ਹੈ, ਪਰ ਮੈਨੂੰ ਇਹ ਸੀਗਾ ਕਿ ਅਹ, ਪਤਾ ਨਹੀਂ ਮੇਰੇ ਕੋਲ ਮੱਥਾ ਟੇਕਿਆ ਜਾਏਗਾ ਕਿ ਨਹੀਂ, ਔਰ ਮੈਂ ਮੱਥਾ ਟੇਕ ਕੇ ਆ ਗਈ ਔਰ ਮੈਨੂੰ ਸੱਚੀ ਵਿਸ਼ਵਾਸ ਨਹੀਂ ਹੋ ਰਿਹਾ ਕਿ ਅੱਜ ਦੇ ਦਿਨ ਮਤਲਬ ਅਗਰ ਕੋਈ ਮੱਥਾ ਟੇਕ ਰਿਹਾ ਨਾ, ਹੀ is really blessed, ਕਿ ਉਹ ਬੰਦਾ ਬਲੈਸਡ ਹੈ।
ਜਿੰਨਾ ਮਰਜ਼ੀ ਦੁੱਖ ਹੋਵੇ, ਜਦੋਂ ਪੌੜੀਆਂ ਉੱਤੇ ਜਾਏ, ਸਾਰੇ ਦੁੱਖ ਦੂਰ ਹੋ ਜਾਂਦੇ।
ਸੀਰੀਅਸਲੀ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਦਾਸ ਦਾ ਨਾਮ ਭਾਈ ਸੁਖਜੀਤ ਸਿੰਘ ਜੀ ਖਾਲਸਾ, ਕਵੀਸ਼ਰੀ ਜਥਾ ਅੰਮ੍ਰਿਤਸਰ ਸਾਹਿਬ ਵਾਲੇ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਤਾਰਿਆ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾਂ ਤੁਧ ਸੋਹਿਆ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਸਤਿਗੁਰੂ ਜੀ ਦਾ, ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਚੂਨਾ ਮੰਡੀ ਲਾਹੌਰ ਪਾਕਿਸਤਾਨ ਵਿਖੇ ਹੋਇਆ। ਸਾਧ ਸੰਗਤ ਜੀ, ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤ ਵੇਲੇ ਤੋਂ ਨਤਮਸਤਕ ਹੋ ਰਹੀਆਂ ਨੇ ਔਰ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਗੁਰਪੁਰਬ ਮਨਾ ਮਨਾ ਰਹੀਆਂ ਨੇ। ਔਰ ਐਸਜੀਪੀਸੀ ਵੱਲੋਂ ਬਹੁਤ ਸੋਹਣੀ ਲਾਈਟਿੰਗ ਹੋਈ, ਫੁੱਲਾਂ ਦਾ ਡੈਕੋਰੇਸ਼ਨ ਦੇਖਣ ਨੂੰ ਮਿਲਿਆ। ਕਈ ਪ੍ਰਕਾਰ ਦੇ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਫੁੱਲ ਦੇਖਣ ਨੂੰ ਮਿਲੇ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬਹੁਤ ਸੋਹਣੀ ਲਾਈਟਿੰਗ ਹੋਈ ਔਰ ਸ਼ਾਮ ਦਾ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲੇਗਾ। ਫੁੱਲ ਝੜੀਆਂ ਵਾਂਗ ਆਸਪੇਜ ਦਾ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲੇਗਾ। ਸਤਿਗੁਰ ਦੀ ਕਿਰਪਾ ਨਾਲ ਸੰਗਤਾਂ ਨੇ ਦੇਸੀ ਘਿਓ ਦੇ ਦੀਵੇ ਜਗਾਏ ਔਰ ਫੁੱਲ ਝੜੀਆਂ ਵਾਂਗ ਆਸਬੇਜ ਦਾ ਅਲੌਕਿਕ ਨਜ਼ਾਰਾ ਦੇਖਣ ਵਾਲਿਆ। ਸੋ ਆਪ ਜੀ ਦੀ ਖਿਦਮਤ 'ਚ ਆਪ ਜੀ ਨੂੰ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਜੋ ਕਵਿਤਾ ਸਰਵਣ ਕਰਾਵਾਂਗਾ। ਗੁਰੂ ਗ੍ਰੰਥ ਜੀ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਮਿਹਰ ਕਰਨ, ਸਭ ਤੇ ਮਿਹਰ ਭਰਿਆ ਹੱਥ ਰੱਖਣ। ਗੁਰੂ ਗ੍ਰੰਥ ਮੱਥਾ ਟੇਕ ਕੇ ਗੁਰੂ ਗ੍ਰੰਥ ਜੀ ਨੂੰ, ਮੱਥਾ ਟੇਕ ਕੇ ਗੁਰੂ ਗ੍ਰੰਥ ਜੀ ਨੂੰ, ਸੱਚੇ ਰੱਬ ਦਾ ਸ਼ੁਕਰ ਮਨਾਓ ਸਾਰੇ। ਸੋਢੀ ਸੁਲਤਾਨ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪ੍ਰਕਾਸ਼ ਗੁਰਪੁਰਬ ਤੇ ਉੱਚੀ ਉੱਚੀ ਜੈਕਾਰੇ ਲਾਓ ਸਾਰੇ।
ਨਾਨਕ ਗੁਰੂ ਕੀ ਜੋਤ, ਚੌਥੇ ਗੁਰੂ ਰਾਮਦਾਸ, ਹੋਵਣ ਨ ਆਪ ਜੀ ਦੀ, ਹੋਵਣ ਨਾ ਆਪ ਜੀ ਦੀ ਉਸਤਤ ਬਿਆਨ ਹੈ। ਨੈਣਾ ਵਾਲੀ ਮਸਤੀ ਚੋਂ ਨਿਮਰਤਾ ਨਜ਼ਰ ਆਵੇ, ਪਰ ਉਪਕਾਰਾਂ ਵੱਲ ਜੀ, ਪਰ ਉਪਕਾਰਾਂ ਵੱਲ ਸਦਾ ਹੀ ਖਿਆਲ ਹੈ। ਜੀ ਅੰਮ੍ਰਿਤਸਰ ਜਿਹੜਾ ਨਗਰ ਵਸਾਇਆ ਤੁਸਾਂ, ਜੀ ਅੰਮ੍ਰਿਤਸਰ ਜਿਹੜਾ ਨਗਰ ਵਸਾਇਆ ਤੁਸਾਂ, ਦੁਨੀਆ ਦੇ ਨਕਸ਼ੇ ਚੋਂ, ਦੁਨੀਆ ਦੇ ਨਕਸ਼ੇ ਚੋਂ ਉੱਚੀ ਉਹਦੀ ਸ਼ਾਨ ਹੈ। ਓਏ ਆਖੇ ਸੁਖ ਜੀਤ ਉਹਦੀ, ਓ ਹਰ ਆਸ ਪੂਰੀ ਹੋਵੇ, ਆਖੇ ਸੁਖ ਜੀਤ ਉਹਦੀ ਹਰ ਆਸ ਪੂਰੀ ਹੋਵੇ। ਚੱਲ ਕੇ ਜੋ ਦਰ ਤੇਰੇ, ਚੱਲ ਕੇ ਜੋ ਦਰ ਤੇਰੇ ਹੁੰਦਾ ਇਨਸਾਨ ਹੈ। ਚੱਲ ਕੇ ਜੋ ਦਰ ਤੇਰੇ ਆਉਂਦਾ ਇਨਸਾਨ ਹੈ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰ ਕੇ ਲੜ ਲੱਗੋ, ਨਸ਼ਿਆਂ ਦੂਰ ਰਹੋ। ਬਾਣੀ ਬਾਣੀ ਦੇ ਧਾਰਨ ਇਸ ਵਿੱਚ ਭਲਾ ਹੈ। ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ, ਸਰਪੰਚ, ਰਾਜਸਥਾਨ, ਸ੍ਰੀ ਗੰਗਾਨਗਰ ਤੋਂ ਅ, ਮੱਥਾ ਟੇਕਣ ਵਾਸਤੇ ਆਏ ਸੀ ਅੱਜ।
ਇਹ ਜਿਹੜਾ ਗੁਰਪੁਰਬ ਦਾ ਤਿਉਹਾਰ ਹੈ
ਗੁਰ ਗੁਰਪੁਰਬ ਤਿਉਹਾਰ ਹੈ, ਇਹ ਬਹੁਤ ਅ, ਪੰਜਾਬ ਦੇ ਲੋਕ ਧੂਮਧਾਮ ਨਾਲ ਮਨਾਉਂਦੇ ਆ ਜੀ, ਤੇ ਇੱਥੇ ਆ ਕੇ ਬੜੀ ਖੁਸ਼ੀ ਮਿਲਦੀ ਹੈ ਤੇ ਬੜੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਜੀ।
ਮਿਲਦਾ ਸਕੂਨ?
ਬਹੁਤ ਸਕੂਨ ਮਿਲਦਾ ਜੀ, ਘਰ ਜਾਣ ਨੂੰ ਜੀ ਨਹੀਂ ਕਰਦਾ ਜੀ, ਮਨ ਲੱਗਾ ਰਹਿੰਦਾ ਜੀ।
ਹਾਂਜੀ ਜੇ ਹਾਂਜੀ, ਜੇ ਗੱਲ ਕਰੀਏ ਫਲਾਵਰ ਜਿਹੜੇ ਲੱਗੇ ਨੇ, ਤੁਸੀਂ ਇਹਨਾਂ ਬਾਰੇ ਕੀ ਕਹਿੰਦੇ ਜੇ ਲਾਈਟਿੰਗ ਬਾਰੇ?
ਹਾਂ ਹਾਂ, ਬਹੁਤ ਬਹੁਤ ਲਾਈਟਿੰਗ ਤੇ ਫਲਾਵਰ ਬਹੁਤ ਸੋਹਣਾ ਸਜਾਇਆ ਹੋਇਆ ਜੀ, ਤੇ ਬੜਾ ਹੀ ਮਨ ਲੱਗਦਾ ਜੀ ਇੱਥੇ ਆ ਕੇ। ਹਮ,
ਤੁਸੀਂ ਕੀ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਕਹਿੰਦਾ ਜੀ, ਹਰ ਇੱਕ ਬੰਦੇ ਨੂੰ ਟਾਈਮ ਕੱਢ ਕੇ ਇੱਥੇ ਆਉਣਾ ਚਾਹੀਦਾ ਜੀ, ਮਹਾਰਾਜ ਦੇ ਦਰਸ਼ਨ ਕਰਨੇ ਚਾਹੀਦੇ ਆ ਜੀ, ਬੱਚਿਆਂ ਨੂੰ ਵੀ ਲਿਆਉਣਾ ਚਾਹੀਦਾ ਜੀ, ਤੇ ਉਹ ਤਾਂ ਕਿ ਉਹਨਾਂ ਨੂੰ ਗੁਰੂ ਘਰ ਦੇ ਬਾਰੇ ਪਤਾ ਚੱਲ ਸਕੇ ਜੀ, ਬੱਚੇ ਨਸ਼ੇ ਤੋਂ ਦੂਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਵਿੰਦਰ ਸਿੰਘ ਦਿੱਲੀਓਂ।
ਕੀ ਕਹਿਣਾ ਚਾਹੋਗੇ, ਸ਼੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਉੱਪਰ ਪਹੁੰਚੇ ਹੋ, ਅੰਮ੍ਰਿਤ ਵੇਲੇ ਤੋਂ ਸੰਗਤਾਂ ਗੁਰੂ ਘਰਾਂ ਵਿੱਚ ਪਹੁੰਚ ਰਹੀਆਂ।
ਅਬ ਗੁਰੂ ਰਾਮਦਾਸ ਕੋ ਮਿਲੀ ਵਡਿਆਈ। ਧੰਨ ਧੰਨ ਗੁਰੂ ਰਾਮਦਾਸ ਜੀ। ਇੱਥੇ ਸੰਗਤਾਂ ਬਹੁਤ ਸੰਗਤਾਂ ਪਹੁੰਚ ਰਹੀਆਂ ਔਰ ਉਹੀ ਪਹੁੰਚ ਰਿਹਾ ਜਿਨ੍ਹਾਂ ਨੂੰ ਗੁਰੂ ਰਾਮਦਾਸ ਜੀ ਆਪ ਬੁਲਾ ਰਹੇ ਹੈ। ਜਿਹਦੇ ਘਰ ਅਸੀਂ ਆਏ ਆ ਨਾ, ਹੈ ਨਾ, ਉਹ ਇਨਵਾਈਟ ਦਿੰਦਾ ਹੈ, ਭੇਜਦਾ ਵੀ ਜੀ, ਤਾਂ ਹੀ ਸੰਗਤ ਪਹੁੰਚਦੀ ਹੈ। ਤੇ ਵੱਡੇ ਭਾਗੇ ਹੈਗੇ ਆ। ਮੇਰੇ ਅਜ਼ੀਜ਼ ਮਿੱਤਰ ਜਤਿੰਦਰ ਸਿੰਘ ਜੀ ਵੀ ਨਾਲ ਹੈਗੇ ਨੇ ਤੇ ਇਹ ਵੀ ਦਿੱਲੀਓਂ ਰਜੌਰੀ ਗਾਰਡਨ ਤੋਂ। ਤੇ ਬਹੁਤ ਸ਼ੁਕਰਾਨਾ ਸੱਚੇ ਪਾਤਸ਼ਾਹ ਦਾ। ਦਇਆ ਮਇਆ ਕਰ ਪ੍ਰਾਨ ਪਤ ਮੋਰ, ਮੋਹਿ ਅਨਾਥ ਸ਼ਰਨ ਪ੍ਰਭ ਤੋਰੇ। ਇੱਥੇ ਆ ਕੇ ਮਹਿਸੂਸ ਹੁੰਦਾ ਹੈ ਵੀਰ ਜੀ ਕਿ ਵਾਕਈ ਹੀ ਡਿਠੈ ਸਭੈ ਥਾਂ ਨਹੀਂ ਤੁਧ ਜਿਹਾ। ਤੇ ਮੈਂ ਤੇ ਹੋਰ ਬੇਨਤੀ ਕਰਾਂਗਾ ਤੇ ਜਿਨ੍ਹਾਂ ਮੇਰੇ ਵੀਰਾਂ ਨੇ, ਭੈਣਾਂ ਨੇ ਹੁਣ ਤੱਕ ਦਰਸ਼ਨ ਸੋਚ ਰਹੇ ਨੇ, ਜੋ ਉਡੀਕ ਰਹੇ ਨੇ, ਉਹ ਜ਼ਰੂਰ ਆਉਣ ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ।
ਰੰਗ ਬਰੰਗੇ ਫੁੱਲ ਅੰਦਰ ਲੱਗੇ ਨੇ, ਲੜੀਆਂ ਲੱਗੀਆਂ ਨੇ, ਕਿੱਦਾਂ ਦਾ ਮਾਹੌਲ
ਜੀ? ਸਵਰਗ ਹੈ ਨਾ ਤੇ ਇੱਥੇ ਹੀ ਹੈ। ਦੇਖੋ ਨਾ, ਆਪਾਂ ਤੋਲਨੇ ਆ ਨਾ ਕੋਈ ਚੀਜ਼ ਤੇ ਸਿਆਣੇ ਬਜ਼ੁਰਗ ਸਾਨੂੰ ਦੱਸਦੇ ਸਨ, ਕਹਿੰਦੇ ਸਨ ਇੱਕ ਪਾਸੇ ਉਹ ਸਵਰਗ ਜਿਹੜਾ ਉੱਪਰ ਹੈ ਨਾ ਤੇ ਦੂਜੇ ਕੰਢੇ ਇਹ ਦਰਬਾਰ ਸਾਹਿਬ, ਤੇ ਕਹਿੰਦੇ ਨੇ ਜਿਹੜਾ ਭਾਰੀ ਸੀ ਨਾ ਉਹ ਥੱਲੇ ਰਹਿ ਗਿਆ। ਤੇ ਇਹ ਸੱਚਖੰਡ ਹੈ ਵੀਰ ਜੀ। ਇੱਥੇ ਦਰਸ਼ਨ ਜਿਹੜੇ ਨੇ ਨਾ ਉਹ ਬੜੀ ਕਿਸਮਤ ਨਾਲ, ਬੜੇ ਕਰਮਾਂ ਨਾਲ ਤੇ ਜਨਮਾਂ ਜਨਮਾਂ ਦੇ ਪੁੰਨ ਫਲ ਮਿਲਦੇ ਨੇ ਇਕੱਠੇ ਹੋ ਕੇ, ਤਾਂ ਇੱਥੇ ਦਰਸ਼ਨ ਹੁੰਦੇ ਨੇ।
ਹੀਰੇ ਜੈਸਾ ਜਨਮ ਹੈ ਕੌਡੀ ਬੰਦੇ।
ਧੰਨ ਧੰਨ ਆਉਣਾ ਉਹਨਾਂ ਦਾ, ਜਿਹਦੇ ਆਉਣ ਤੇ ਜਗਤ ਤਰ ਜਾਵੇ। ਧੰਨ ਧੰਨ ਆਉਣਾ ਉਹਨਾਂ ਦਾ। ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ। ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੁਰੂ ਜੀ ਤੇਰੀ ਬਾਣੀ, ਤੇਰੀ ਬਾਣੀ ਸਹਾਰਾ ਮੇਰੀ ਜਾਨ ਦਾ। ਗੁਰੂ ਜੀ ਤੇਰੀ ਬਾਣੀ, ਗੁਰੂ ਜੀ ਤੇਰੀ ਬਾਣੀ ਸਹਾਰਾ ਮੇਰੀ ਜਾਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ।